ਕਬਹੂ ਸਾਧ ਸੰਗਤ ਇਹ ਪਾਵੈ। ਸਾਧ ਸੰਗਤ, ਸਾਧ ਦੀ ਸੰਗਤ, ਜਿਹੜੇ ਆਪਣੇ ਆਪ ਨੂੰ ਸਾਧ ਲੈਂਦੇ ਨੇ, ਜੇ ਕੋਈ ਉਹਨਾਂ ਦੀ ਸੰਗਤ ਵਿੱਚ ਚਲਾ ਵੀ ਜਾਂਦਾ, ਅੱਖਰੀ ਅਰਥ ਕਰਾਂਗੇ ਆਪਾਂ ਪਹਿਲਾਂ, ਉਹਨਾਂ ਨਾਲ ਮਿਲ ਬੈਠ ਕੇ ਜਬ ਲਗ ਦੁਨੀਆ ਰਹੀਐ ਨਾਨਕ ਕਿਛ ਸੁਣੀਐ ਕਿਛ ਕਹੀਐ। ਜਦੋਂ ਗੱਲਬਾਤ ਕਰਦੇ ਹਾਂ, ਰੱਬ ਦੀਆਂ ਗੱਲਾਂ ਕਰਦੇ ਹਾਂ, ਵਿਚਾਰ ਕਰਦੇ ਹਾਂ, ਭਾਈ ਇਹ ਸੱਚ ਹੈ, ਬੜਾ ਗਿਆਨ ਮਿਲਦਾ ਹੈ, ਭਟਕਣਾ ਖਤਮ ਹੁੰਦੀ ਹੈ। ਦੂਜੇ ਪਾਤਸ਼ਾਹ ਵੇਖੋ, ਭਾਈ ਲਹਿਣਾ ਜੀ ਵੇਖੋ, ਉਹ ਵੀ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਸ਼ਰਨ ਵਿੱਚ ਗਏ। ਸਰੀਰ ਕਰਕੇ, ਜਦੋਂ ਸਰੀਰਾਂ ਦੀ ਗੱਲ ਹੈ, ਸਰੀਰ ਕਰਕੇ ਸ਼ਰਨ ਵਿੱਚ ਗਏ ਨਾ, ਜਿਨ੍ਹਾਂ ਬੋਲਾਂ ਵਿੱਚੋਂ ਜੀਵਨ ਬਦਲਦਾ ਹੈ। ਭਾਈ ਲਹਿਣਾ ਜੀ ਦਾ ਜਿਹੜਾ ਪਹਿਲਾ ਜੀਵਨ ਹੈ ਕੁਝ ਹੋਰ ਹੈ, ਕਰਮਕਾਂਡੀ ਜੀਵਨ ਹੈ। ਪਰ ਵੇਖੋ ਜਦੋਂ ਗੁਰੂ ਦਾ ਜੀਵਨ ਵਿੱਚ ਆ ਜਾਣਾ, ਫਿਰ ਵਾਹਿਗੁਰੂ ਜੀ ਦੀ ਮਿਹਰ ਸਦਕਾ ਭਾਈ ਉਹ ਵੀ ਸਾਧੇ ਜਾਂਦੇ ਨੇ। ਜਾਂ ਤੁਸੀਂ ਇਦਾਂ ਕਹਿ ਲਓ, ਇੱਕ ਛੋਟਾ ਜਿਹਾ ਬੋਲ ਉਸ ਜੀਵ ਨੂੰ ਚੰਗਾ ਲੱਗ ਗਿਆ, ਜਿਵੇਂ ਸੱਜਣ ਦੇ ਕੰਨਾਂ ਵਿੱਚ ਆਵਾਜ਼ ਪਈ ਸੀ, ਪਰ ਵੇਖੋ ਸ਼ਬਦ ਚੋਟ ਕਰ ਗਿਆ। ਕਬਹੂ ਸਾਧ ਸੰਗਤ ਇਹ ਪਾਵੈ, ਸਾਧ ਦਾ ਸੰਗ ਸਾਧੂ ਸਤਿਗੁਰ ਜੇ ਮਿਲੈ। ਉਹ ਸ਼ਬਦ ਰਾਹੀਂ, ਗੁਰਬਾਣੀ ਰਾਹੀਂ ਜਿਹੜੀ ਅਕਲ ਮਿਲਣੀ ਹੈ, ਫਿਰ ਉਹ ਅਵਿਨਾਸ਼ੀ ਪੁਰਖ ਨੂੰ ਜੋ ਸੱਚ ਹੈ ਵੇਖਦਾ ਇਸ ਜੀਵਨ ਵਿੱਚ। ਉਹਨੂੰ ਬੋਲਦੇ ਪੰਛੀ ਵੀ ਇਉਂ ਜਾਪਦੇ ਨੇ ਵੀ ਸਤਿਗੁਰੂ ਬੋਲਦਾ। ਉਹ ਇਹਨਾਂ ਸੱਚੇ ਬਚਨਾਂ ਨਾਲ ਵੀ ਇੱਕ ਮਿੱਕ ਹੋ ਜਾਂਦਾ ਹੈ, ਉਸ ਅਸਥਾਨ ਤੇ ਵਹੁਰ ਨਾ ਆਵੈ। ਜਦੋਂ ਹਿਰਦੇ ਘਰ ਵਿੱਚ ਇਸ ਸਥਾਨ ਦੇ ਦਰਸ਼ਨ ਹੁੰਦੇ ਨੇ, ਉੱਥੇ ਐਸਾ ਖੇੜਾ ਹੈ, ਉਸ ਥਾਂ ਤੇ ਮਨ ਟਿਕ ਜਾਇਆ ਕਰਦਾ ਹੈ। ਇਸੇ ਕਰਕੇ ਕਬੂ ਸਾਧ ਸੰਗਤ ਇਹ ਪਾਵੈ, ਕਿਉਂਕਿ ਨਿਰੋਲ ਸੱਚ ਹੈ। ਬਿਨ ਭਾਗਾ ਸਤ ਸੰਗ ਨਾ ਲੱਭੈ, ਬਿਨ ਭਾਗਾ ਬਿਨ ਸੰਗਤ ਮੈਲ ਪਰੀਜੈ ਜੀਉ, ਸੰਗਤ ਮੈਲ ਪਰੀਜੈ ਜੀਉ। ਬਿਨ
ਮੈਲ ਪਰੀਜੈ ਜੀਉ, ਬਿਨ ਸੰਗਤ ਮੈਲ ਪਰੀਜੈ ਜੀਉ।
ਬੜ ਭਾਗੀ ਹਰ ਸੰਗਤ ਪਾਵੈ, ਬੜ ਭਾਗੀ ਹਰ ਸੰਗਤ ਪਾਵੈ।
ਭਾਗੀ ਹਰ ਸੰਗਤ ਪਾਵੈ, ਵਡ ਭਾਗੀ ਹਰ ਸੰਗਤ ਪਾਵੈ।
ਦੇਖੋ ਵੱਡੇ ਭਾਗਾਂ ਨਾਲ ਜੇ ਕਿਤੇ ਮਨ ਵਿੱਚ ਕੋਈ ਚੰਗਿਆੜੀ ਜਾਗੀ ਹੈ, ਜੇ ਕੁਝ ਚੰਗਾ ਲੱਗਿਆ, ਵਾਹਿਗੁਰੂ ਜੀ ਇਦਾਂ ਦੀ ਬਿਉਂਤ ਬਣਾਉਂਦੇ ਨੇ, ਕੋਈ ਬਹਾਨਾ ਬਣਾਉਂਦੇ ਨੇ, ਤਾਂ ਹੀ ਭਾਈ ਲਹਿਣਾ ਜੀ ਗਏ ਨਾ।
ਤਾਂ ਹੀ ਮਰਦਾਨਾ ਜੀ ਨੂੰ ਗੁਰੂ ਨਾਨਕ ਸਾਹਿਬ ਦਾ ਮੇਲ ਹੋਇਆ ਨਾ। ਵਾਹਿਗੁਰੂ ਜੀ ਹਿਰਦੇ ਵੇਖਦਾ, ਪਰਮਾਤਮਾ ਹਿਰਦੇ ਵੇਖਦਾ, ਗੁਰੂ ਹਿਰਦੇ ਵੇਖਦਾ, ਉੱਦਾਂ ਦੀ ਰੂਹਾਂ ਨੂੰ ਮਿਲਾ ਦਿੰਦਾ। ਉਦਮ ਕਰਨਾ ਪੈਂਦਾ ਜੀਵਨ ਵਿੱਚ ਜੀ। ਅੰਤਰ ਹੋਏ ਗਿਆਨ ਪ੍ਰਗਾਸ,
ਸਥਾਨ ਕਾ ਨਹੀਂ ਵਿਨਾਸ਼।
ਫਿਰ ਉਸ ਅਸਥਾਨ ਨੂੰ ਕੋਈ ਨਾਸ਼ ਨਹੀਂ ਕਰ ਸਕਦਾ, ਉਸ ਆਨੰਦ ਨੂੰ ਕੋਈ ਨਾਸ਼ ਨਹੀਂ ਕਰ ਸਕਦਾ। ਮਨ ਤਨ ਨਾਮ ਰਤੇ ਇਕ ਰੰਗ, ਸਦਾ ਵਸੈ ਪਾਰ ਬ੍ਰਹਮ ਕੈ ਸੰਗ। ਫਿਰ ਉਹ ਜੀਵ ਭਾਈ ਪਰਮਾਤਮਾ 'ਚ ਮਿਲ ਜਾਂਦੇ ਨੇ, ਕਦੇ ਵੱਖ ਨਹੀਂ ਹੁੰਦੇ। ਕਹਿਣ ਦਾ ਮਤਲਬ ਸਦਾ ਵਾਹਿਗੁਰੂ ਨਾਲ ਵਸਦੇ ਨੇ ਫਿਰ ਉਹ ਜੀ। ਜਿਉ ਜਲ ਮਹਿ ਜਲ ਆਏ ਖਟਾਨਾ। ਹੁਣ ਵੇਖੋ, ਇੱਕ ਤੇ ਪਾਣੀ ਬਹੁਤਾ ਠੰਡਾ ਹੈ, ਇੱਕ ਨੋਰਮਲ ਹੈ, ਇੱਕ ਗਰਮ ਹੈ। ਵਿਕਾਰਾਂ ਦੀ ਤਪਸ਼ ਬੜੀ ਗਰਮ ਹੈ। ਹੁਣ ਜਿਉਂ ਜਲ ਮਹਿ ਜਲ ਆਏ ਖਟਾਨਾ, ਉਹ ਜਦੋਂ ਪਾਣੀ ਮਿਕਸ ਕੀਤਾ ਪਤਾ ਹੀ ਨਹੀਂ ਚੱਲਿਆ, ਪਾਣੀ ਪਾਣੀ ਦਾ ਰੂਪ ਬਣ ਗਿਆ। ਬੂੰਦ ਸਮੁੰਦਰ ਵਿੱਚ ਡਿੱਗੀ, ਸਮੁੰਦਰ ਦਾ ਰੂਪ ਬਣ ਗਈ। ਠੰਡਾ ਨੋਰਮਲ ਗਰਮ ਪਾਣੀ ਜਦੋਂ ਮਿਕਸ ਕੀਤਾ, ਉਹ ਇੱਕ ਰੂਪ ਹੀ ਬਣ ਗਿਆ, ਇੱਕ ਦੂਜੇ ਵਿੱਚ ਮਿਲ ਗਏ। ਪਰਮਾਤਮਾ ਉਹਨਾਂ ਵਿੱਚ ਸਮਾ ਗਿਆ, ਉਹ ਪਰਮਾਤਮਾ ਵਿੱਚ ਸਮਾ ਗਏ, ਕੋਈ ਭੇਦ ਨਹੀਂ, ਉਹ ਕਦੇ ਵੱਖ ਨਹੀਂ ਹੁੰਦੇ। ਸਦਾ ਵਸੈ ਪਾਰ ਬ੍ਰਹਮ ਕੈ ਸੰਗ, ਜਿਉ ਜਲ ਮਹਿ ਜਲ ਆਏ ਖਟਾਨਾ, ਤਿਉ ਜੋਤੀ ਸੰਗ ਜੋਤ ਸਮਾਨਾ। ਫਿਰ ਇਸ ਜੀਵ ਦੀ ਜਿਹੜੀ ਜੋਤ ਹੈ ਭਾਈ, ਉਹ ਪਰਮਾਤਮਾ ਰੂਪ ਹੋ ਕੇ ਪਰਮਾਤਮਾ ਵਿੱਚ ਹੀ ਸਮਾ ਜਾਂਦੀ ਹੈ। ਤੇ ਇਹ ਵੀ ਸੱਚ ਜਾਣਿਓ, ਜਿਉਂਦਿਆਂ ਸਮਾਉਂਦੀ ਹੈ, ਜਿਉਂਦਿਆਂ ਸਮਾਉਂਦੀ ਹੈ ਜੀ। ਮਿਟ ਗਏ ਗਵਨ, ਆਵਾਗੁਣ ਕੱਟਿਆ ਗਿਆ। ਮਿਟ ਗਏ ਗਵਨ, ਭਟਕਣਾ ਮੁੱਕ ਗਈ। ਮਿਟ ਗਏ ਗਵਨ, ਇੱਕ ਅਵਸਥਾ ਬਣ ਗਈ, ਉਸ ਸਥਾਨ ਕਾ ਨਹੀਂ ਵਿਨਾਸ਼। ਮਿਟ ਗਏ ਗਵਨ ਪਾਏ ਵਿਸ਼ਰਾਮ, ਵਿਸ਼ਰਾਮ ਟਿਕ ਜਾਂਦਾ, ਉਹ ਪੱਕੇ ਵਿਸ਼ਰਾਮ ਨੂੰ ਪਾ ਲੈਂਦੇ ਨੇ ਜੀ, ਪੱਕੇ ਵਿਸ਼ਰਾਮ। ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾਂ ਕੈ ਮਨ ਵਿਸ਼ਰਾਮ। ਰੱਬ ਰਹਿੰਦਾ ਕਿੱਥੇ ਹੈ? ਭਗਤ ਜਨਾਂ ਕੈ ਮਨ ਵਿਸ਼ਰਾਮ। ਮਿਟ ਗਏ ਗਵਨ ਪਾਏ ਵਿਸ਼ਰਾਮ, ਨਾਨਕ ਪ੍ਰਭ ਕੈ ਸਦ ਕੁਰਬਾਨ। ਮਹਿਲਾ ਪੰਜਵਾਂ ਸ੍ਰੀ ਗੁਰੂ ਅਰਜਨ ਦੇਵ ਜੀ ਫਰਮਾਉਂਦੇ ਨੇ, ਸਦਾ ਕੁਰਬਾਨ ਜਾਂਦਾ, ਸਦਾ ਹੀ ਕੁਰਬਾਨ ਜਾਂਦਾ ਭਾਈ ਉਸ ਮਾਲਕ ਤੋਂ। ਉਹਦੇ ਰੰਗਾਂ ਦਾ ਕੁਝ ਨਹੀਂ ਪਤਾ ਘੜੀ 'ਚ ਕੀ ਕਰ ਦੇਵੇ। ਤੇ ਆਪਾਂ ਮੁੱਖ ਭਾਵ ਸਮਝੀਏ, ਕਰਨ ਤੇ ਕਰਾਉਣ ਵਾਲਾ ਮਨੁੱਖ ਬਣਦਾ ਤੇ ਹੈ, ਪਰ ਪਿੱਛੇ ਅਕਾਲ ਪੁਰਖ ਵਾਹਿਗੁਰੂ ਜੀ ਅਕਾਲ ਕੰਮ ਕਰਦਾ ਪਿਆ।
ਜਿਹੜਾ ਇਸ ਭੇਦ ਨੂੰ ਸਮਝ ਲੈਂਦਾ ਹੈ, ਗੁਰੂ ਨਾਲ ਇੱਕਮਿਕ ਹੋ ਕੇ, ਗੁਰੂ ਨਾਲ ਗੱਲਾਂ ਕਰਕੇ ਜਿਹੜਾ ਇਸ ਭੇਦ ਨੂੰ ਸਮਝਦਾ ਹੈ ਭਾਈ, ਗੁਣਾਂ ਨਾਲ ਇੱਕਮਿਕ ਹੋ ਜਾਂਦਾ ਹੈ, ਉਹ ਸੱਚੀ ਗੁਰਬਾਣੀ ਦੇ ਸਮੁੰਦਰ ਵਿੱਚ ਲੀਨ ਹੋ ਜਾਂਦਾ ਹੈ। ਉਹ ਅਵਸਥਾ ਬੜੀ ਉੱਚੀ ਹੁੰਦੀ ਹੈ, ਉਹ ਮਨ ਦੀ ਅਵਸਥਾ ਹੈ। ਆਪ ਜੀ ਜਿੰਨੇ ਵੀ ਬਚਨਾਂ ਨੂੰ ਸਰਵਣ ਕਰ ਰਹੇ ਹੋ ਭਾਈ, ਇਹ ਅਵਸਥਾ ਜਾਂ ਕੋਈ ਅਸਥਾਨ ਬਾਹਰ ਨਹੀਂ ਹੈ, ਇਹ ਸਥਾਨ ਵੀ ਵਿਅਕਤੀ ਦੇ ਅੰਦਰ ਹੈ। ਤੇ ਇਹ ਜਿਹੜੀ ਅਵਸਥਾ ਹੈ, ਮਨ ਦੀ ਅਵਸਥਾ ਹੈ, ਫਿਰ ਬੜੀ ਉੱਚੀ ਹੋ ਜਾਇਆ ਕਰਦੀ ਹੈ ਜੀ। ਮਿਟ ਗਏ ਗਵਨ ਪਾਏ ਵਿਸ਼ਰਾਮ, ਨਾਨਕ ਪ੍ਰਭ ਕੈ ਸਦ ਕੁਰਬਾਨ।